ਹਾਂਜੀ, ਹੁਣ ਚੱਲੇ ਆ ਆਪਾਂ ਅੰਕੋਰ ਥਾਮ ਟੈਂਪਲ ਦੇ ਵਿੱਚ। ਉਹਦੇ ਵਿੱਚ ਹੀ ਹੈਗਾ ਆ ਬਾਇਓਨ ਟੈਂਪਲ, ਜਿਹੜਾ ਕਿ ਜਿਹਦੇ ਚਾਰੇ ਸਾਈਡ ਦੇ ਉੱਤੇ ਫੇਸ ਬਣੇ ਹੋਏ ਆ, ਜੋ ਮੇਨ ਆਮ ਐਡਵਰਟਾਈਜ਼ਮੈਂਟ ਆਉਂਦਾ ਆ ਕੰਬੋਡੀਆ ਦੀ ਅੰਕੋਰ ਵਾਟ ਦੇ ਨਾਲ, ਉਹ ਦੇਖਾਂਗੇ ਆਪਾਂ। ਤੇ ਜਿਹੜਾ ਸਵੇਰੇ ਅਸੀਂ ਅੰਕੋਰ ਵਾਟ ਦੇਖਿਆ, ਇਹਦੇ ਸਾਨੂੰ ਲੱਗੇ ਤਕਰੀਬਨ ਤਿੰਨ ਘੰਟਿਆਂ 'ਚ ਦੇਖਿਆ ਸੀ ਅੰਕੋਰ ਵਾਟ। ਵਧੀਆ ਟੈਂਪਲ ਸੀਗਾ। ਤੇ ਹੁਣ ਇਹ ਇੱਥੇ ਪਾਰਕਿੰਗ 'ਚ ਰੁਕਣ ਲੱਗਾ ਆ। ਇੱਥੋਂ ਅਸੀਂ ਜਾ ਰਹੇ ਆ ਅੰਕੋਰ ਥਾਮ, ਉਹ ਦੇਖ ਰਹੇ ਆ। ਇਹਦੇ 'ਚ ਜਿਹੜੇ ਉਹ ਚਾਰ ਫੇਸ ਵਾਲਾ ਜਿਹੜੀ ਹੈਗੀ ਆ ਮੂਰਤੀ, ਉਹ ਬਹੁਤ ਵਧੀਆ ਸ਼ਾਨਦਾਰ ਹੈਗੀ ਆ। ਇਹ ਹੈਗਾ ਜੀ ਅੰਕੁਰ ਥੋਮ। ਇਹਦੇ ਦੋਨੇ ਸਾਈਡਾਂ ਦੇ ਉੱਤੇ ਬਹੁਤ ਸਾਰੇ ਇਹ ਬੁੱਤ ਲੱਗੇ ਆ। ਇਹਨਾਂ ਨੇ ਸੱਪ ਨੂੰ ਫੜਿਆ ਹੋਇਆ। ਇਹ ਇੱਧਰ ਵੀ ਦੇਖੋ ਤੁਸੀਂ, ਉਹ ਅੱਗੇ ਸੱਪ ਦਾ ਮੂੰਹ ਹੈਗਾ ਤੇ ਪਿੱਛੇ ਇਹਨਾਂ ਨੇ ਸਾਰੇ ਇਹਨੂੰ ਫੜੀ ਖੜੇ ਆ ਔਰ ਹਰੇਕ ਦੇ ਅਲੱਗ-ਅਲੱਗ ਚਿਹਰੇ, ਕੋਈ ਉਦਾਸ ਹੈਗਾ ਆ। ਇਹ ਸੀ ਜੀ ਅੰਕੁਰ ਥਾਮ ਦਾ ਇਹ ਗੇਟ, ਇਹ ਜਿਹਦੇ ਆਲੇ ਦੁਆਲੇ ਦੋਨੇ ਸਾਈਡਾਂ ਦੇ ਉੱਤੇ ਇਹ ਸੱਪ ਨੂੰ ਖਿੱਚੀ ਖੜੇ ਆ। ਇੱਧਰ ਵੀ ਤੁਸੀਂ ਦੇਖ ਸਕਦੇ ਹੋ। ਤੇ ਇਹ ਉਹ ਫੇਮਸ ਫੋਰ ਸਾਈਡਡ ਇਹ ਮੂਰਤੀ ਹੈ, ਜਿਹਨੂੰ ਅਸੀਂ ਵੱਧ ਤੋਂ ਵੱਧ ਦੇਖਦੇ ਹਾਂ। ਇਹ ਤੁਸੀਂ ਹੁਣ ਧਿਆਨ ਲਾ ਕੇ ਦੇਖੋਗੇ ਤਾਂ ਇਹ ਅੱਖਾਂ, ਨੱਕ, ਥੱਲੇ ਇਹਦੇ ਬੁੱਲ ਹੈਗੇ ਆ। ਇਹ ਪੱਛਮੀ ਸਾਈਡ ਵੱਲ ਫੇਸ ਕਰਦਾ ਹੋਇਆ। ਆ ਦੇਖੋ, ਤੇ ਇਹਦੇ ਚਾਰੇ ਸਾਈਡਾਂ ਦੇ ਉੱਤੇ ਇਹ ਫੇਸ ਜਿਹੜੇ ਆ ਆਪਸ ਵਿੱਚ ਜੁੜੇ ਹੋਏ ਆ। ਚਾਰੇ ਸਾਈਡਾਂ ਵੱਲ ਇਹਨਾਂ ਦਾ ਮੂੰਹ ਹੈਗਾ। ਇਹ ਅੰਦਰਲਾ ਪਾਸਾ ਜੀ ਇਹਦਾ, ਔਰ ਇਹ ਕਮਾਲ ਦੇ ਇਹ ਸਟਰਕਚਰ ਹੈਗੇ ਆ ਜੀ। ਇਹਨੂੰ ਜਿੰਨਾ ਮਰਜ਼ੀ ਦੇਖੀ ਜਾਈਏ, ਸਾਡਾ ਦਿਲ ਨਹੀਂ ਭਰਦਾ ਹੈਗਾ ਆ। ਇਹ ਈਸਟ ਸਾਈਡ ਵਾਲਾ ਇਹਦਾ ਫੇਸ ਹੈਗਾ ਆ, ਉਧਰੋਂ ਅਸੀਂ ਆਏ ਆ। ਤੇ ਇਹ ਇੱਥੇ ਪੂਰਾ ਇਹ ਘਣਾ ਜੰਗਲ ਸੀਗਾ। ਇਹ ਚਾਰੇ ਸਾਈਡਾਂ ਦੀਆਂ ਮੂਰਤੀਆਂ ਇਹ ਜੰਗਲ ਵੱਲ ਨੂੰ ਹੀ ਫੇਸ ਕਰ ਰਹੀਆਂ। ਤੇ ਹੁਣ ਚੱਲਦੇ ਹਾਂ ਅਸੀਂ ਆਪਣੇ ਟੁਕ ਟੁਕ ਦੇ ਵਿੱਚ।
The other entrance
Okay, bye. ਇਹ ਸੰਘਣੇ ਜੰਗਲਾਂ ਦੇ ਵਿੱਚ ਇਹ ਮੰਦਿਰ ਬਣੇ ਹੋਏ ਆ ਔਰ ਬਹੁਤ ਸੋਹਣੇ ਮਾਹੌਲ ਦੇ ਵਿੱਚ। ਇਸ ਵੇਲੇ ਵੀ ਜਦੋਂ ਆਹ ਰੋਡ ਤੇ ਚੱਲਦਾ ਟੁਕ ਟੁਕ ਤਾਂ ਬੜੀ ਠੰਡੀ ਹਵਾ ਆਉਂਦੀ ਹੈ।
ਹਵਾ ਦੇ ਬੁੱਲੇ ਆਉਂਦੇ ਆ।
ਹਾਂ, ਬਿਲਕੁਲ।
ਯਾਰ ਮੁੱਲੇ ਤੇ ਹਵਾ ਦੇ ਬੁੱਲੇ।
ਹਾਂ। ਲਓ ਜੀ, ਹੁਣ ਆਪਾਂ ਇਹ ਪਹੁੰਚ ਗਏ ਆ Bayon Temple. ਆਪਾਂ ਪਹੁੰਚ ਗਏ ਆ ਜੀ ਹੁਣ ਇੱਥੇ Bayon Temple ਕੋਲ। ਇਹ ਅੰਕੁਰ ਥਾਮ ਦੇ ਵਿੱਚ ਸੈਂਟਰ ਦੇ ਵਿੱਚ ਇਹ ਹੈਗਾ ਟੈਂਪਲ ਇਹ, ਔਰ ਇਹ ਵੀ UNESCO World Heritage Site ਆਉਂਦਾ ਆ। ਇਹ ਬੋਰਡ ਲੱਗਾ ਇੱਥੇ UNESCO World Heritage Site ਦਾ। ਤੇ ਜੈ ਵਰਮਨ ਸੱਤ ਨੇ ਇਹਨੂੰ ਬਣਵਾਇਆ ਸੀਗਾ ਬਾਰ੍ਹਵੀਂ ਤੋਂ ਤੇਰ੍ਹਵੀਂ ਸੈਂਚਰੀ ਦੇ ਦਰਮਿਆਨ। ਆਪਾਂ ਚੱਲ ਕੇ ਦੇਖਦੇ ਹਾਂ। ਪੰਜ ਐਂਟਰੈਂਸ ਹੈਗੇ ਆ ਇਹਦੇ। ਆਪਾਂ ਹੁਣ ਇਹਦੇ ਸਾਊਥ ਵਾਲੇ ਐਂਟਰੈਂਸ ਦੇ ਵਿੱਚੋਂ ਦੀ ਦਾਖਲ ਹੋਵਾਂਗੇ। ਇਹਦੀ ਦੀਵਾਰ ਦੇ ਉੱਤੇ ਨਾ ਇਹ ਬਹੁਤ ਹੀ ਕਮਾਲ ਦੇ, ਆ ਦੇਖੋ, ਕਿਸੇ ਪ੍ਰੋਸੈਸ਼ਨ 'ਚ ਚੱਲੇ ਆ ਇਹ, ਔਰ ਇੰਨੀਆਂ ਸਜੀਵ ਮੂਰਤੀਆਂ ਜਿਵੇਂ ਸੱਚੀ ਦੇ ਬੰਦੇ ਤੁਰੇ ਜਾਂਦੇ ਆ। ਆਹ ਹਾਥੀ ਦੇ ਉੱਤੇ ਇਹ ਅੱਗੇ ਇਹਦਾ ਮਹਾਵਤ ਬੈਠਾ, ਕੁੰਡੇ ਨਾਲ ਇਹਨੂੰ ਹਾਥੀ ਨੂੰ ਚਲਾ ਰਿਹਾ ਤੇ ਨਾਲ ਇਹ ਪੈਦਲ ਸੈਨਾ ਚੱਲੀ ਹੈ ਭਾਲੇ ਲੈ ਕੇ।
ਆ ਦੇਖੋ, ਚਲਦਿਆਂ ਚਲਦਿਆਂ ਮੈਂ ਨੋਟਿਸ ਕਰ ਰਿਹਾ ਸੀਗਾ ਕਿ ਜਿਹੜੇ ਪੱਥਰਾਂ ਦੇ ਜੁਆਇੰਟ ਹੈਗੇ ਆ, ਉਹ ਟੇਢੇ ਮੇਢੇ ਹੈਗੇ ਆ, ਪਰ ਜਿਹੜੀ ਕ੍ਰੀਏਸ਼ਨ ਕੀਤੀ ਹੋਈ ਹੈ ਉਹ ਬਿਲਕੁਲ ਸਿੱਧੀ ਹੈਗੀ ਆ। ਤੋ ਇਸ ਤਰ੍ਹਾਂ ਲੱਗਦਾ ਆ ਕਿ ਪਹਿਲਾਂ ਪੱਥਰ ਚਿਣ ਕੇ ਤੇ ਬਾਅਦ ਵਿੱਚ ਇਹ ਬਾਹਰ ਇਹ ਘੜੇ ਗਏ ਹੈਗੇ ਆ। ਦੇਖੋ, ਬਹੁਤ ਕਮਾਲ ਦੀ ਇਹ ਕਾਰਵਿੰਗ ਹੈਗੀ ਆ ਸਟੋਨ ਦੇ ਉੱਤੇ। ਇਹ ਕਿਸੇ ਸ਼ਿਕਾਰ ਕਰਨ ਜਾ ਰਹੇ ਹੈਗੇ ਆ। ਦੇਖੋ, ਭਾਲੇ ਇਹਨਾਂ ਨੇ ਸਾਰਿਆਂ ਨੇ ਉੱਪਰ ਚੁੱਕੇ ਹੋਏ ਆ ਹੱਥਾਂ ਦੇ ਵਿੱਚ, ਤੇ ਇੱਥੇ ਇਹ ਹਾਥੀ ਤੇ ਬੈਠਾ ਇੱਕ ਭਾਲਾ ਲੈ ਕੇ। ਇਹਨੂੰ ਨੌ ਸੌ ਸਾਲ ਤੋਂ ਉੱਤੇ ਸਮਾਂ ਹੋ ਗਿਆ ਤੇ ਕੁਛ ਪਾਣੀ ਦੇ ਉਸ ਫਲੋ ਕਰਕੇ ਕਾਲਾ ਪੈ ਗਿਆ ਕਈ ਕਈ ਜਗ੍ਹਾ ਤੋਂ, ਬਟ ਓਵਰਆਲ ਕਾਫੀ ਕਲੀਅਰ ਹੈਗੇ ਆ। ਅੰਕੋਰ ਵਾਟ ਨਾਲੋਂ ਇੱਥੇ ਜ਼ਿਆਦਾ ਸ਼ਿਲਪਕਾਰੀ ਹੈਗੀ ਹੈ ਜਿਹੜੀ ਬਾਹਰ ਪੱਥਰਾਂ ਦੇ ਉੱਤੇ ਕੀਤੀ ਹੋਈ ਹੈ। ਇਹਦੀ ਉੱਪਰਲੀ ਛੱਤ ਭਾਵੇਂ ਗਿਰ ਗਈ ਹੈ, ਪਰ ਪਿੱਲਰਾਂ ਤੇ ਨਿਕਾਸ਼ੀ ਜਿਹੜੀ ਹੈ ਉਹ ਹਾਲੀ ਵੀ ਕਾਇਮ ਹੈਗੀ ਆ। ਆਓ ਜੀ ਅੰਗਰੇਜ਼ ਸਾਹਿਬ।
ਚਲੋ ਚਲੋ, ਬਸ ਭੁੱਖ ਮਿਟੀ ਜਾਂਦੀ ਦੇਖ ਕੇ ਇਹਨਾਂ ਨੂੰ।
ਹਾਂ ਬਿਲਕੁਲ, ਅਸੀਂ ਅਸੀਂ ਦੇਖੋ ਲੰਚ ਕੀਤਾ ਹੀ ਨਹੀਂ ਹੈਗਾ ਆ, ਸਿਰਫ ਅਸੀਂ ਉੱਥੇ ਪਾਈਨਐਪਲ ਸ਼ੇਕ ਪੀਤਾ ਇੱਕ, ਜਾਂ ਸਵੇਰੇ ਅਸੀਂ ਉੱਥੋਂ ਨਾਸ਼ਤਾ ਕਰਕੇ ਚੱਲੇ ਹਾਂ ਹੋਟਲ ਚੋਂ।
ਇਹੋ ਜਿਹੀ ਕਮਾਲ ਦੀ ਚੀਜ਼ ਆ।
ਬਹੁਤ ਕਮਾਲ ਦੀ
ਇਹ ਅਸਲ 'ਚ ਨਾ ਜੀ ਜਿਹੜਾ ਇਹ ਪੱਥਰ ਆ, ਇਹ ਮਹਾਤਮਾ ਬੁੱਧ ਨੂੰ ਰਿਪਰੈਜ਼ੈਂਟ ਕਰ ਰਹੇ ਆ।
ਕਲਾਕਾਰੀ। ਹਾਂਜੀ, ਹਾਂ, ਅੱਛਾ,
ਮੈਂ ਸਾਂਚੀ ਸਤੂਪ ਵੀ ਇਹੀ ਚੀਜ਼ ਦੇਖੀ ਸੀ ਵੀ ਇਹਨਾਂ ਨੇ ਉਹਨੂੰ ਮਹਾਤਮਾ ਬੁੱਧ ਦੀ ਮੂਰਤੀ ਨਹੀਂ ਦਿਖਾ ਰਹੇ, ਮਤਲਬ ਉਹਨੂੰ ਪੱਥਰ ਦੇ ਰੂਪ 'ਚ ਸ਼ੋਅ ਕੀਤਾ ਹੁੰਦਾ।
ਹਾਂ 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 ਹਾਂ,
ਜਿੱਥੇ ਆਪਾਂ ਨੂੰ ਪੱਥਰ ਦਿਖ ਰਿਹਾ ਨਾ ਵੀ ਲੱਗਿਆ ਵਾ, ਉਹ ਮਹਾਤਮਾ ਬੁੱਧ ਨੂੰ ਰਿਪਰੈਜ਼ੈਂਟ ਕਰ ਰਹੇ ਆ ਇਹ।
ਓਕੇ, ਅੱਛਾ, ਹੋ ਸਕਦਾ।
ਇਹਨਾਂ ਦੇ ਸਾਰਿਆਂ ਦੇ ਕੋਈ ਨਾ ਕੋਈ ਮਤਲਬ ਹੈਗੇ ਆ। ਇਹ ਸ਼ਾਇਦ ਇਹ ਨਾਮ ਹੈ, ਇਹ ਕਿਸ਼ਤੀ ਹੈ।
ਹਾਂਜੀ ਹਾਂਜੀ।
ਆ ਦੇਖੋ, ਆਹ ਕਿਸ਼ਤੀ ਹੈ
ਹੂੰ।
ਤੇ
ਇਹ ਐਕਚੁਅਲੀ ਬੌਧ ਕਥਾਵਾਂ ਤੋਂ ਵੀ ਮੈਨੂੰ ਲੱਗਦਾ ਉਹ ਜਿਹੜੀਆਂ ਬੌਧ ਕਥਾਵਾਂ ਨਾ, ਉਹ ਉਹਨਾਂ ਨੂੰ ਇੱਥੇ ਪ੍ਰਦਰਸ਼ਿਤ ਕੀਤਾ ਇਹਨਾਂ ਨੇ।
ਇਹ ਕਿਸ ਹਾਂ ਹੂੰ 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 ਆ ਇੱਥੇ ਆ ਇੱਕ ਜਾਨਵਰ ਦਿਖਾਇਆ ਤੇ ਇਹ ਉਹਦਾ ਥੱਲੇ ਇਹ ਬੱਚਾ ਹੈਗਾ ਆ ਤੇ ਹਾਂ, ਦੁੱਧ ਚੁੰਗ ਰਿਹਾ ਬੱਚਾ।
ਦੁੱਧ ਚੁੰਗ ਰਿਹਾ ਬੱਚਾ।
ਆ ਇੱਕ ਪਰਿਵਾਰ ਬੈਠਾ। ਇਹ ਕੁਛ ਆ ਦੇਖੋ, ਵਹਿੰਗੀ ਚ ਲੈ ਕੇ ਜਾ ਰਹੇ ਆ ਸਮਾਨ। ਆ ਮੱਛੀਆਂ, ਇਹ ਸਮੁੰਦਰ ਨੂੰ ਰਿਪਰੈਜ਼ੈਂਟ ਕੀਤਾ ਇੱਥੇ। ਤੇ ਇਹ ਹਿਰਨ ਹੈਗੇ ਆ ਜੰਗਲ ਦੇ ਵਿੱਚ। ਇਹ ਆਪਾਂ ਇਧਰੋਂ ਆਏ ਆ ਤੇ ਹੁਣ ਇੱਥੇ ਦੇਖੋ, ਜੋ ਅੰਕੋਰ ਥੋਮ ਦੇ ਗੇਟ ਤੇ ਸੀਗੇ, ਚਾਰੇ ਪਾਸੇ ਫੇਸ ਲੱਗੇ ਹੋਏ ਉਹਨਾਂ ਦੇ, ਉਹੀ ਇੱਥੇ ਇਸ ਸੈਂਟਰ ਤੇ ਵੀ ਤੇ ਨਾਲ ਹੀ ਜਿਹੜਾ ਇਹਦੇ ਅੱਗੇ ਵਾਲਾ ਹਿੱਸਾ ਹੈਗਾ ਇਹਦੇ 'ਚ ਵੀ, ਇਹਦੇ ਚਾਰੇ ਪਾਸੇ ਇਹਦੇ ਫੇਸ ਹੈਗੇ ਆ। ਇਹ ਸ਼ਾਇਦ ਜੈਵਰਮਨ ਸੈਵਨ ਦੇ ਹੀ ਫੇਸ ਬਣਾਏ ਆ, ਕਿਉਂਕਿ ਉਹਨੇ ਕਿੰਗ ਗੋਡ ਦਾ ਕਨਸੈਪਟ ਦਿੱਤਾ ਸੀਗਾ ਕਿ ਰਾਜਾ ਹੀ ਭਗਵਾਨ ਹੈ। ਔਰ ਇਹਦੇ ਇਹ ਪਿੱਛੇ ਵਾਲੇ ਤੇ ਵੀ ਤੁਸੀਂ ਇਹ ਫੇਸ ਜਿਹੜੇ ਆ ਇਹ ਇਹ ਦੇਖ ਸਕਦੇ ਹੋ। ਇਸ ਟਾਈਮ ਧੁੱਪ ਬੜੀ ਸਿੱਧੀ ਪੈ ਰਹੀ ਆ ਔਰ ਖੜਿਆ ਨਹੀਂ ਜਾ ਰਿਹਾ ਸਾਡੇ ਕੋਲ ਇੱਥੇ। ਦੋ ਵੱਜ ਗਏ ਆ ਦੁਪਹਿਰ ਦੇ ਤੇ ਹਾਲੀ ਵੀ ਸਾਡੇ ਦੋ ਟੈਂਪਲ ਹੋਰ ਪਏ ਆ ਦੇਖਣ ਵਾਲੇ। ਚਲਦੇ ਆ ਇਹਦੇ ਬਾਹਰੋਂ ਬਾਹਰ ਦੀ ਗੇੜਾ ਮਾਰ ਕੇ। ਅਸੀਂ ਕਹਿ ਰਹੇ ਸੀ ਕਿ ਵੀ ਬੜੇ ਸ਼ਰੀਫ ਜਿਹੇ ਬਾਂਦਰ ਹੈਗੇ ਆ, ਪਰ ਇਹ ਸ਼ਰੀਫ ਹੈ ਨਹੀਂ। ਬਾਂਦਰ ਕਦੀ ਸ਼ਰੀਫ ਹੋ ਨਹੀਂ ਸਕਦਾ।
ਜਿਹੜਾ ਬਾਂਦਰ ਸ਼ਰੀਫ ਆ ਤੇ ਉਹ ਸਮਝ ਲਓ ਠੀਕ ਨਹੀਂ ਹੈਗਾ।
ਲੈਟ ਯਾ
I know, right? <laughs> He's like, how do you use this thing?
ਚਲਿਏ ਉਧਰ ਨੂੰ।
I'll save it. Saving it.
ਅੱਛਾ, ਇਹ ਸਾਰੇ ਇਹਨੂੰ ਬਾਂਦਰਾਂ ਨੂੰ ਪਾਣੀ ਪਿਆ ਰਹੇ ਸੀਗੇ।
ਬਾਂਦਰਾਂ ਨੂੰ ਪਾਣੀ ਪਈ ਜਾਂਦੇ ਆ।
ਇਹਦੀ ਪੂਰੀ ਚਾਰ ਦੀਵਾਰੀ ਤੇ ਇਹੀ ਚਿੱਤਰ ਬਣੇ ਹੋਏ ਆ। Bayon Temple ਇਹ ਜਿਹੜਾ ਬਣਾਇਆ ਹੀ ਜੈ ਵਰਮਨ ਸੱਤ ਵੱਲੋਂ ਗਿਆ ਸੀਗਾ। ਇਹਨੇ ਆਪਣੇ ਹੀ ਚਿਹਰੇ ਲਗਵਾਏ ਆ ਸਾਰੇ ਪਾਸੇ, ਤੇ ਇਸ ਜਗ੍ਹਾ ਦੇ ਉੱਤੇ ਤੁਸੀਂ ਪੰਜ ਪਿੱਲਰ ਦੇਖਦੇ ਹੋ ਜਿਨ੍ਹਾਂ ਤੇ ਉਹਦੇ ਚਾਰੇ ਪਾਸੇ ਚਿਹਰੇ ਲੱਗੇ ਹੋਏ ਆ। ਇਹ ਦੋ ਤੇ ਇਹ ਸੈਂਟਰ ਦੇ ਵਿੱਚ ਇਹ ਤੀਸਰਾ ਔਰ ਇਹ ਚੌਥਾ ਤੇ ਇਹ ਪੰਜਵਾਂ। ਹੁਣ ਅੰਦਰ ਚੱਲ ਕੇ ਦੇਖਦੇ ਹਾਂ। ਜਿਹੜੇ ਘੁਮੱਕੜ ਹੁੰਦੇ ਆ ਉਹ ਸਿਹਤ ਵਾਲੇ ਪਾਸਿਓਂ ਠੀਕ ਹੀ ਰਹਿੰਦੇ ਆ। ਠੀਕ ਇਸ ਕਰਕੇ ਰਹਿੰਦੇ ਆ ਕਿਉਂਕਿ ਉਹਨਾਂ ਨੇ ਘੁੰਮਣਾ ਹੁੰਦਾ ਆ। ਮੇਰੇ ਵਰਗਾ ਜੇ ਇਸ ਟਾਈਮ ਕਮਰ ਦੇ ਦਰਦ ਨਾਲ ਪੀੜਤ ਹੈਗਾ ਆ ਤਾਂ ਮੈਂ ਤਾਂ ਵੀ ਮੈਂ ਉੱਪਰ ਚੱਲਿਆ ਕਿ ਦੇਖੀ ਜੂਗੀ, ਮੈਂ ਕਿਹਾ ਜੋ ਹੁੰਦਾ ਆ। ਸੋ ਫਿਟਨੈਸ ਆਪੇ ਆ ਜੂ। ਆਹ ਦੇਖੋ, ਨਹੀਂ ਤਾਂ ਅਸੀਂ ਇਸ ਚੀਜ਼ ਤੋਂ ਰਹਿ ਜਾਂਦੇ। ਇਹ ਉੱਪਰ ਤੱਕ ਦਾ ਸਟਰਕਚਰ ਦੇਖੋ ਕਿੰਨਾ ਵੱਡਾ। ਅੱਗੇ ਇੱਥੇ ਪੌੜੀਆਂ ਬੰਦ ਹੈਗੀਆਂ ਤੇ ਇੱਧਰੋਂ ਦੀ ਬਹੁਤ ਕਮਾਲ ਦਾ। ਲਓ ਜੀ, ਇੱਥੋਂ ਅਸੀਂ ਇਹਨਾਂ ਨੂੰ ਬੜੇ ਕਲੀਅਰਲੀ ਆ ਦੇਖ ਸਕਦੇ ਹਾਂ, ਹੈ ਕਿ ਨਹੀਂ? ਕਿਉਂ ਯਾਦਵਿੰਦਰ?
ਬਿਲਕੁਲ ਬਿਲਕੁਲ।
ਜੇ ਨਾਮ ਦੇ ਅੰਦਰ ਤੇ ਆਹ ਦੇਖੋ ਜਿੰਨੀ ਕਲੈਰਿਟੀ ਨਾਲ ਅਸੀਂ ਇੱਥੋਂ ਦੇਖ ਪਾ ਰਹੇ ਹਾਂ।
ਥੱਲੇ ਨਹੀਂ ਦੇਖੋ।
ਹਾਂ, ਓ ਵਾਹਿਗੁਰੂ।